ਪਾਈ ਮਰਦਾਨਾ ਜੀ ਜਦੋਂ ਚਾਰ ਉਦਾਸੀਆਂ ਤੋਂ ਵਾਪਸ ਆ ਗਏ ਹਾਲੇ ਵੀ ਘਰ ਗਏ ਪਰ ਅੰਮ੍ਰਿਤ ਘਰਵਣਾ ਹੈ ਨਹੀਂ ਸੀ ਪਿਛੋਂ ਮਾ ਦਾ ਫੌਤ ਹੋ ਗਈ ਸੀ ਫਿਰ ਨਾਨਕ ਨੇ ਇਹ ਫੈਸਲਾ ਲਿਆ ਕਿ ਮਰਦਾਨਿਆਂ ਘੁੰਮ ਤਾਂ ਆਏ ਆ ਪਰ ਫਿਰ ਵੀ ਕਰਨੀ ਰਹਿਣਾ ਉਹਨਾਂ ਨੇ ਆ ਕੇ ਕਰਤਾਰਪੁਰ ਡੇਰਾ ਲਾ ਲਿਆ ਔਰ ਉੱਥੇ ਖੇਤੀ ਖੜੂ ਕੀਤੀ 사ਤਸੰਗ ਵੀ ਸ਼ੁਰੂ ਹੋ ਗਿਆ ਪਰ ਹੁਣ ਮਰਦਾਨਾ ਜੀ ਕਿਉਂਕਿ ਨਾਨਕ ਤੋਂ ਵੱਡੇ ਸੀ ਬਿਰਧ ਹੋ ਗਏ ਹੁਣ ਰਬਾਬ ਨਹੀਂ ਸੀ ਵਜਾਉਂਦੇ ਹੁਣ 사ਤਸੰਗ ਤੇ ਨਹੀਂ ਸੀ ਬੈਠਦੇ ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹਾਲੇ ਵੀ ਉਹਨਾਂ ਨੇ ਛੱਡੀ ਨਹੀਂ ਸੀ ਇੱਕ ਦਿਨ ਕੀ ਹੋਇਆ ਵਾਪਸ ਆ ਰਹੇ ਆ ਨਾਨਕ ਵੀ ਨਾਲ ਹੈ ਤੇ ਸਾਹ ਚੜ ਗਿਆ ਕਿ ਕਿ ਇਹ ਸਰੀਰ ਹੈ ਨਾਸ਼ਵਾਨ ਤੇ ਬਾਬਾ ਜੀ ਨੇ ਉਜੜੀ ਪਾਣੀ ਦੀ ਗਾਗਰ ਪਿੱਛੇ ਰੱਖ ਕੇ ਉਹਨਾਂ ਨੂੰ ਆਪਣੇ ਗੋਦੀ ਚ ਲਟਾ ਲਿਆ ਹੁਣ ਪਰਵਰਦਕਰ ਆ ਉਹਨਾਂ ਨੂੰ ਦਿਸਦਾ ਸਾਰਾ ਕੁਝ ਕਿਉਂ ਕਹਿੰਦੇ ਬੋਲ ਮਲਾਂਣਿਆ ਕੋਈ ਆਖਰੀ ਇੱਛਾ ਹੋਵੇ ਤੇ ਮਰਦਾਨਾ ਜੀ ਕਹਿੰਦੇ ਬਾਬਾ ਫੇਕਤੀ ਮਿਲਿਆ ਤਾਂ ਪਛਾਣ ਲਈ ਮਰਦਾਨਾ ਜੀ ਦੇ ਸਾਹ ਨਿਕਲ ਰਹੇ ਨੇ ਬਾਬੇ ਨਾਨਕ ਦੀ ਗੋਦ ਚ ਆ